ਫੇਰ ਬਿਜਲੀ ਬੋਰਡ ਤੋਂ ਜੇਈ ਰਿਟਾਇਰਡ ਫੋਕਲ ਪੁਆਇੰਟ ਤੋਂ, ਤੇ ਲਿਖਾਰੀ ਸਭਾ ਰਾਮਪੁਰ ਨਾਲ ਮੈਂ ਪੱਕੇ ਤੌਰ ਤੇ 40-45 ਸਾਲ ਦਾ ਜੁੜਿਆ ਤੇ ਸਾਰੀਆਂ ਪੰਜਾਬ ਦੀਆਂ ਲਿਖਾਰੀ ਸਭਾਵਾਂ ਦੇ ਵਿੱਚ ਮੈਂ ਜਾਂਦਾ ਆਉਂਦਾ ਵਾਂ, ਕਿਉਂਕਿ ਮੈਂ ਭਾਜੀ ਗੁਰਸ਼ਰਨ ਦੇ ਨਾਲ ਕਾਫੀ ਸਮਾਂ ਨਾਟਕ ਟੀਮਾਂ 'ਚ ਕੰਮ ਕੀਤਾ। ਸੰਤ ਰਾਮ ਦਾਸੀ ਜੀ ਨੂੰ ਮੈਂ ਜੰਮ ਕੇ ਗਾਇਆ। ਮਘਦਾ ਰਵੇ ਸੂਰਜਾ ਕੰਮੀਆਂ ਦੇ ਵਿਹੜੇ, ਮਾਂ ਧਰਤੀ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਘੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੋਂਦੀਆਂ ਤੇ ਦੰਦ ਕਰੇੜੇ, ਤੂੰ ਮਘਦਾ ਰਵੇ ਸੂਰਜਾ ਕੰਮੀਆਂ ਦੇ ਵਿਹੜੇ। ਇਹ ਮੇਰਾ ਬਾਇਓਡਾਟਾ। ਤੇ ਮੈਂ ਨਵੇਂ ਸਾਲ ਤੇ ਆ ਮਾਘੀ ਦੀਆਂ ਤੇ ਲੋਹੜੀ ਦੀਆਂ ਮੁਬਾਰਕਾਂ ਦੇਸ਼ ਵਿਦੇਸ਼ ਵਿੱਚ ਵਸਦੇ ਆਪਣੇ ਭਾਈਚਾਰੇ ਦੇ ਲੋਕਾਂ ਨੂੰ ਦਿੰਦਾ, ਦਿਲੋਂ ਦੁਆ ਦਿੰਦਾ ਕਿ ਸਭ ਖੁਸ਼ੀ ਰਹਿਣ, ਵਸਦੇ ਰਹਿਣ, ਤੰਦਰੁਸਤ ਰਹਿਣ, ਆਪਣੇ ਪਰਿਵਾਰਾਂ ਦੇ ਵਿੱਚ ਹੱਸਦੇ ਖੇਡਦੇ ਰਹਿਣ, ਕਿਉਂਕਿ ਉਹਨਾਂ ਨੂੰ ਨਵਾਂ ਸਾਲ ਵੀ ਮੁਬਾਰਕ ਹੋਵੇ। ਨਵਾਂ ਸਾਲ ਮੁਬਾਰਕ ਭਾਈਆਂ ਨੂੰ, ਹਿੰਦੂ ਮੁਸਲਮ ਸਿੱਖ ਈਸਾਈਆਂ ਨੂੰ, ਗਲਵੱਕੜੀ ਪਾ ਸਭ ਰਾਹੀਆਂ ਨੂੰ ਨਵਾਂ ਸਾਲ ਮੁਬਾਰਕ ਹੋਵੇ। ਹਿੰਦੂ ਮੁਸਲਮ ਸਿੱਖ ਈਸਾਈਆਂ ਨੂੰ ਨਵਾਂ ਸਾਲ ਮੁਬਾਰਕ ਹੋਵੇ। ਨਵਾਂ ਸਾਲ ਮੁਬਾਰਕ ਚੜ੍ਹਦੇ ਨੂੰ, ਲਾ ਧੂਫ ਸਟੇਰਿੰਗ ਫੜਦੇ ਨੂੰ, ਘਰ ਉਡੀਕਦਿਆਂ ਪਰਿਵਾਰਾਂ ਨੂੰ ਨਵਾਂ ਸਾਲ ਮੁਬਾਰਕ ਹੋਵੇ। ਲੰਬਾ ਸਫ਼ਰ ਡਰਾਈਵਰ ਕਰਦੇ ਨੂੰ ਨਵਾਂ ਸਾਲ ਮੁਬਾਰਕ ਹੋਵੇ। ਨਵਾਂ ਸਾਲ ਮੁਬਾਰਕ ਬੱਚਿਆਂ ਨੂੰ, ਨਵ ਜੰਮੇ ਹੀਰੇ ਜੱਚਿਆਂ ਨੂੰ, ਕਾਲਜ ਪੜ੍ਹਦੇ ਭੈਣ ਤੇ ਵੀਰਾਂ ਨੂੰ ਨਵਾਂ ਸਾਲ ਮੁਬਾਰਕ ਹੋਵੇ। ਮਾਸਟਰ ਹੈੱਡਮਾਸਟਰ ਵੀਰਾਂ ਨੂੰ ਨਵਾਂ ਸਾਲ ਮੁਬਾਰਕ ਹੋਵੇ। ਇਹਦੇ ਨਾਲ ਹੀ ਮੇਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।